ਸਾਨੂੰ ਫੋਨ ਆਇਆ ਸੀ ਸਵੇਰੇ ਜੀ।
ਅੱਛਾ ਜੀ।
ਦੁਕਾਨ ਦਾ ਸ਼ਟਰ ਪਟਿਆ ਹੋਇਆ, ਆਪਾਂ ਆ ਕੇ ਸਵੇਰੇ ਦੇਖਿਆ ਤੇ ਇੱਕ ਤੇ ਐਲਸੀਡੀ ਲਾਹ ਕੇ ਲੈ ਗਏ ਭਾਈ ਸਾਡੀ ਤੇ ਗੱਲੇ 'ਚ 2-3 ਹਜ਼ਾਰ ਰੁਪਇਆ ਪਿਆ ਸੀ, 2000 ਰੁਪਏ ਹੈਗਾ ਸੀ ਲਾਗੇ।
ਅੱਛਾ ਜੀ।
ਤੇ ਇੱਕ ਫੋਨ ਪਿਆ ਸੀ, ਉਹ ਵੀ ਲੈ ਗਏ ਨਾਲ ਭਾਜੀ ਨਾਲ।
ਕਿੰਨੇ ਕੁ ਵਜੇ ਦੀ ਘਟਨਾ, ਕੁਝ ਪਤਾ ਲੱਗਾ ਤੁਹਾਨੂੰ?
ਭਾਜੀ ਨੇ ਸਾਨੂੰ ਤਾਂ ਸਵੇਰੇ 6 ਵਜੇ ਫੋਨ ਆਇਆ ਸੀ।
ਅੱਛਾ ਜੀ।
ਉਹ ਘਟਨਾ ਐਗਜ਼ੈਕਟ ਟਾਈਮ ਨਹੀਂ ਪਤਾ ਹੈ।
ਪੁਲਿਸ ਮੌਕੇ ਤੇ ਪਹੁੰਚ ਗਈ ਸੀ?
6, 6:30 ਵਜੇ ਫੋਨ ਕੀਤਾ ਪੁਲਿਸ ਨੂੰ ਭਾਜੀ। 8:30 ਵਜੇ ਆਈ ਭਾਜੀ।
ਅੱਛਾ, ਉਧਰ ਤੇ ਬੜੇ ਭਾਈ ਸਖਤ ਅਭਿਆਨ ਲਗਾਏ ਜਾ ਰਹੇ ਨੇ, ਚੈਕਿੰਗਾਂ ਕੀਤੀਆਂ ਜਾ ਰਹੀਆਂ ਸੀ 15 ਅਗਸਤ ਨੂੰ ਲੈ ਕੇ। 15 ਅਗਸਤ ਕੱਲ ਗਈ ਹੈ ਤੇ ਅੱਜ ਰਾਤ ਨੂੰ ਜਿਹੜੀ ਚੋਰੀ ਹੋ ਗਈ ਹੈ।
ਭਾਜੀ, 15 ਅਗਸਤ ਗਈ ਹੈ ਤੇ ਉੱਥੇ ਕੋਈ ਵੀ ਪੁਲਿਸ ਵਾਲਾ ਨਹੀਂ ਹੈਗਾ ਸੀ ਰਾਤੀ। ਬਸ ਜਿਹੜੀ ਚੈਕਿੰਗ ਹੋਣੀ ਸੀ ਉਹ ਕਰਕੇ ਚਲ ਗਏ।
ਬਈ ਖਾਨਾ ਪੂਰਤੀ ਸੀਗੀ ਉਹ?
ਖਾਨਾ ਪੂਰਤੀ ਸੀ ਭਾਜੀ, ਇੱਥੇ ਕੋਈ ਨਾਕਾ ਨਹੀਂ ਲੱਗਦਾ, ਪੱਕਾ ਨਾਕਾ ਕੋਈ ਨਹੀਂ ਹੈਗਾ ਇੱਥੇ ਭਾਜੀ। ਇੱਥੇ ਬਸ ਆਂਦੇ ਆ ਸਵੇਰੇ, ਖਾਨਾ ਪੂਰਤੀ ਕਰਨ ਆਂਦੇ ਆ ਤੇ ਘੰਟਾ ਲਈ ਖੜੀ ਹੁੰਦੀ ਤੇ ਬਸ ਚੱਲ ਜਾਂਦੇ ਬਸ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਸੀ ਸਰ?
ਸੀਸੀਟੀਵੀ ਕੈਮਰਾ ਦੇ ਲਾਗੇ ਕੋਈ ਵੀ ਹੈ ਨਹੀਂ ਭਾਜੀ।
ਭਾਈ, ਇੱਥੇ ਨਾਕਾ ਵੀ ਲਗਾਇਆ ਜਾਂਦਾ ਚੁੰਗੀ ਤੇ, ਪਰ ਕਿੱਦਾਂ ਦੇ ਰਹੇ ਹੋ ਹਾਲਾਤ ਦੇਖੋ, ਬਿਲਕੁਲ ਨਾਲ ਹੀ ਸਾਰੀ ਘਟਨਾ।
ਖਾਨਾ ਪੂਰਤੀ ਲਈ ਕਹਿ ਰਹੇ ਆ ਲਗਾਇਆ ਜਾਂਦਾ, ਉੱਦਾਂ ਕੋਈ ਨਾਕਾ ਨਹੀਂ ਹੈਗਾ ਭਾਈ, ਕੋਈ ਪੱਕਾ ਨਾਕਾ ਨਹੀਂ ਹੈਗਾ ਇੱਥੇ।
ਅੱਛਾ।
ਕੋਈ ਇੱਥੇ ਹੈ ਨਹੀਂ ਹੈਗਾ ਭਾਈ, ਖਾਨਾ ਪੂਰਤੀ ਲਈ ਲਾਇਆ ਜਾਂਦਾ ਇੱਕ ਘੰਟੇ ਡੇਢ ਘੰਟੇ ਲਈ ਬਸ ਭਾਈ।
ਹੁਣ ਪੁਲਿਸ ਆਈ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਆਏ ਭਾਈ, ਬਿਆਨ ਲਿਖ ਰਹੇ ਬਸ, ਹੋਰ ਉੱਦਾਂ ਭਾਈ ਕੋਈ ਨਹੀਂ। 2 ਘੰਟੇ ਬਾਅਦ ਪੁਲਿਸ ਆਈ ਭਾਜੀ।
ਤੇ 2 ਘੰਟੇ ਬਾਅਦ ਪੁਲਿਸ ਪਹੁੰਚੀ?
ਪੂਰੇ 2 ਘੰਟੇ ਬਾਅਦ ਪਹੁੰਚੀ ਬਿਲਕੁਲ।
ਤੇ ਕਿੱਦਾਂ ਦੇਖਦੇ ਹੋ, ਜੇ ਕੋਈ ਵੱਡੀ ਮਿਸ ਹੈਪਨਿੰਗ ਹੋ ਜਾਏ ਤੇ ਪੁਲਿਸ 2 ਘੰਟੇ ਬਾਅਦ ਆ ਰਹੀ ਹੈ ਤੇ ਉਹ ਵੀ ਪੁਲਿਸ 2 ਘੰਟੇ ਬਾਅਦ ਆਏਗੀ?
ਕੋਈ ਹੁਣ ਅੱਗੇ ਕੋਈ ਸੁਰੱਖਿਅਤ ਨਹੀਂ ਹੈਗਾ ਭਾਜੀ ਇੱਥੇ। ਕੋਈ ਨਹੀਂ, ਦੁਕਾਨਾਂ ਇਸ ਤਰ੍ਹਾਂ ਤੋੜੇ ਜਾ ਰਹੇ, ਹਰ ਰੋਜ਼ ਇੱਥੇ ਚੋਰੀਆਂ ਹੋ ਰਹੀਆਂ, ਇੱਥੇ ਹਰ ਰੋਜ਼ ਨਸ਼ੇ ਵਾਲੇ ਖੜੇ ਹੁੰਦੇ ਆ।
ਪੱਟਿਆ ਹੋਇਆ।
ਤੇ ਆਪਾਂ ਰੋਜ਼ ਹੀ ਆਪਾਂ ਨੂੰ ਕਹੀਦਾ ਕਿ ਨਾਕਾ ਲਗਾਓ, ਨਾਕਾ ਲਗਾਓ, ਕੋਈ ਨਾਕਾ ਨਹੀਂ ਇੱਥੇ ਹੈਗਾ।
ਦਿੱਤਾ ਗਿਆ।
ਕਾਲਾ ਸਿੰਘਾ ਰੋਡ ਤੇ ਜੈ ਮਹਾਵੀਰ ਕਮਿਊਨੀਕੇਸ਼ਨ ਦੀ ਹੈ, ਮੈਂ ਮਨੀ ਟ੍ਰਾਂਸਫਰ ਦਾ ਕੰਮ ਕਰਦਾ।
ਅੱਛਾ।
ਮੈਂ ਸਵੇਰੇ ਪਾਰਕ 'ਚ ਸੈਰ ਕਰ ਰਿਹਾ ਸੀਗਾ ਕਿ ਮੈਨੂੰ ਆ ਕੇ ਮੇਰੇ ਗੁਆਂਢੀ ਨੇ ਆ ਕੇ ਦੱਸਿਆ ਕਿ ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟ ਗਏ ਨੇ। ਜਦੋਂ ਮੈਂ ਦੁਕਾਨ 'ਤੇ ਆਇਆ, ਮੈਂ ਦੇਖਿਆ ਮੇਰੀ ਤੇ ਟੁੱਟੇ ਟੁੱਟੇ, ਮੇਰੀ ਮਾਰਕੀਟ ਦੇ ਵਿੱਚ ਤਿੰਨ ਦੁਕਾਨਾਂ ਦੇ ਤਾਲੇ ਹੋਰ ਟੁੱਟੇ ਪਏ, ਇੱਕ ਨੰਗਾ ਚਿਕਨ ਸਟੋਰ ਤੇ ਇੱਕ ਮੇਰੀ ਦੁਕਾਨ ਦਾ, ਇੱਕ ਰੋਹਿਤ ਫੈਸ਼ਨ ਗੈਲਰੀ। ਮੇਰੀ ਦੁਕਾਨ 'ਚੋਂ ਡੀਵੀਆਰ ਚੋਰੀ ਕਰਕੇ ਲੈ ਗਏ, ਪੂਰਾ ਕੈਮਰੇ ਦਾ ਸੱਤਿਆਨਾਸ਼ ਕਰਤਾ। ਮੇਰੇ ਗੱਲੇ ਦੇਖੋ, ਗੱਲੇ ਨੂੰ ਪੱਟ ਕੇ ਵਿੱਚੋਂ ਪੈਸੇ ਲੈ ਗਏ ਨੇ, 10-15 ਹਜ਼ਾਰ ਰੁਪਏ ਪਿਆ ਸੀਗਾ, ਮੈਂ ਬਿੱਲ ਰੱਖਿਆ ਸੀ ਦੁਕਾਨ ਵਾਸਤੇ। ਤੇ ਗੱਲੇ ਦੇ ਤਾਲੇ ਤੂਲੇ ਤੋੜਤੇ ਆ ਤੇ ਅਸੈਸਰੀ ਮੋਬਾਈਲ ਦੀ ਮਾੜੀ ਮੋਟੀ ਲੈ ਗਈ ਚੱਕ ਕੇ।
ਅੱਛਾ।
ਤੇ ਇੰਨਾ ਬੁਰਾ ਹਾਲ ਹੈ ਇੱਥੇ ਮਾਰਕੀਟ 'ਚ, ਸ਼ਰੇਆਮ ਨਸ਼ਾ ਨੁਸ਼ਾ ਸਭ, ਇੱਥੇ ਨਸ਼ੇੜੀ ਖੜੇ ਰਹਿੰਦੇ 24 ਘੰਟੇ। ਨਾਕਾ ਲੱਗਦਾ ਹੈ, ਮੈਂ ਮੰਨਦਾ ਲੱਗਦਾ, ਇੱਥੇ ਚਲਾਨ ਕਰਨ ਆਉਂਦੇ ਬਸ, ਕੋਈ ਹੋਰ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ।
ਮਤਲਬ ਕਿ ਚਲਾਨ ਤੇ ਕਰੀਏ ਬਸ
ਚਲਾਨ ਤੱਕ ਹੀ ਹੈ ਬਸ, ਚਲਾਨ ਤੱਕ ਹੀ ਹੈ, ਚਲਾਨ ਭੁਗਤਦੇ ਨੇ। ਇੱਥੇ ਨਸ਼ੇੜੀ ਸਾਰੀ ਦਿਹਾੜੀ ਖੜੇ ਰਹਿੰਦੇ ਨੇ ਦੁਕਾਨਾਂ ਤੇ, ਰੇਹੜੀਆਂ ਤੇ, ਚਾਹ ਦੀਆਂ ਦੁਕਾਨਾਂ ਤੇ। ਕੋਈ ਸੁਣਵਾਈ ਨਹੀਂ। ਬਾਰ-ਬਾਰ ਕਿਹਾ ਜਾਂਦਾ ਕਿ ਇੱਥੇ ਨਸ਼ੇੜੀ ਨਾ ਖੜੇ ਹੋਣ, ਇੱਥੇ ਇਸੇ ਲਾਈਨ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਦੁਕਾਨਾਂ ਤਾਂ ਮਨੀ ਟ੍ਰਾਂਸਫਰ ਦੀਆਂ, ਵੈਸਟਰਨ ਯੂਨੀਅਨ
ਸਰ, ਫਿਰ ਦੁਕਾਨਦਾਰਾਂ ਦੀ ਸੇਫਟੀ ਕਿੱਥੇ ਹੈ ਜੀ ਫਿਰ ਜੇ?
ਜ਼ਮੀਨਦਾਰ ਤੇ ਨਜ਼ਰ ਨਹੀਂ ਆਉਂਦੀ, ਕੀ ਕਰੀਏ?
ਕਾਫੀ ਵਾਰੀ
ਹਲੇ ਸਰ ਕੱਲ 15 ਅਗਸਤ ਮਨਾਇਆ ਗਿਆ ਵਾ, ਰਾਤੋਂ ਰਾਤ ਜਿਹੜੀ ਚੋਰੀ ਹੋ ਗਈ ਹੈ, ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਦੋ ਦੁਕਾਨਾਂ ਚੋਰੀ ਕੀਤੀਆਂ, ਕਿੱਦਾਂ ਦੇਖਦੇ ਹੋ ਚੀਜ਼ ਨੂੰ?
ਸਰ, ਪ੍ਰਸ਼ਾਸਨ ਤਾਂ ਸੁੱਤਾ ਹੀ ਪਿਆ ਮੇਰੇ ਹਿਸਾਬ ਨਾਲ। ਇੱਥੇ ਜਦੋਂ ਅੱਜ ਕੱਲ੍ਹ ਫੇਸਬੁੱਕ ਖੋਲ ਕੇ ਵੇਖ ਲਓ, ਪਹਿਲੀ ਖਬਰ ਹੀ ਵੈਸਟ ਹਲਕੇ ਦੀ ਲੱਗੀ ਹੁੰਦੀ, ਪਹਿਲੀ ਖਬਰ ਹੀ ਵੈਸਟ ਹਲਕੇ ਦੀ ਲੱਗੀ ਹੁੰਦੀ ਹੈ, ਵੈਸਟ ਹਲਕਾ, ਵੈਸਟ ਹਲਕਾ, ਵੈਸਟ ਹਲਕਾ। ਦਿਮਾਗ ਪਰੇਸ਼ਾਨ ਹੋ ਜਾਂਦਾ ਜੀ ਸੁਣ ਸੁਣ ਕੇ।
ਕਾਫੀ ਵਾਰੀ ਕਾਲਾ ਸਿੰਘਾ ਰੋਡ ਤੇ ਵੀ ਵਾਰਦਾਤਾਂ ਹੋਈਆਂ ਨੇ।
ਬਹੁਤ ਵਾਰਦਾਤਾਂ ਹੁੰਦੀਆਂ।
ਤੁਸੀਂ ਸਰ,
ਕੱਲ੍ਹ ਵਾਰਦਾਤ ਹੋਈ ਹੈ।
ਤੁਸੀਂ ਕਹਿ ਰਹੇ ਹੋ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਇੱਕ ਦਾ ਬਚਾਅ ਹੋ ਗਿਆ ਵਾ। ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਗਿਆ, ਉਹ ਕਹਿੰਦੇ ਸਾਨੂੰ ਕੋਈ ਪਤਾ ਹੀ ਨਹੀਂ ਹੈਗਾ ਇਸ ਬਾਰੇ।
ਉਹ ਐਕਚੁਅਲੀ ਇਹਨਾਂ ਉਹਦਾ ਮਾਲਕ ਨਹੀਂ ਆਇਆ ਹਜੇ ਤੱਕ, ਉਹ ਰਹਿੰਦਾ ਰਾਜਨਗਰ ਵੱਲ, ਉਹ ਆਇਆ ਨਹੀਂ ਅਜੇ। ਜਦੋਂ ਆਏਗਾ ਤੇ ਫਿਰ ਜੋ ਵੀ ਪੁੱਛਣਾ ਹੋਣਗੇ ਪੁੱਛ ਸਕਦੇ ਨੇ ਆਪਣੇ।
ਨਹੀਂ, ਤੁਸੀਂ ਦੱਸਿਆ ਨਹੀਂ ਉਹਨੂੰ ਤਿੰਨ ਦੁਕਾਨਾਂ ਬਣਾਈਆਂ?
ਅਸੀਂ ਦੱਸਿਆ ਵਾ, ਇਹਨਾਂ ਨੇ।
ਉਹ ਕਹਿੰਦੇ ਸਾਡੇ ਨੋਟਿਸ ਹੀ ਨਹੀਂ ਹੈਗਾ।
ਨਹੀਂ, ਨੋਟਿਸ ਉਹ ਮਾਲਕ ਨਹੀਂ ਨਾ ਆਇਆ, ਮਾਲਕ ਉਹ ਆਪਣੇ ਬਿਆਨ ਦਰਜ ਕਰਾਊਗਾ।
ਮਾਲਕ ਦੇ ਬਿਆਨ ਦਰਜ ਕਰਨਾ, ਤੁਸੀਂ ਤਾਂ ਦੱਸਿਆ ਨਾ।
ਹਾਂ, ਅਸੀਂ ਦੱਸ
ਠੀਕ ਹੈ।
ਠੀਕ ਹੈ।
ਬੰਦੇ ਤੋੜ ਕੇ, ਡੀਵੀਆਰ ਕੈਮਰਾ ਤੋੜ ਕੇ ਚੱਲ ਗਏ ਸਾਰਾ, ਸ਼ਟਰ ਭੰਨਤਾ, ਨੁਕਸਾਨ ਹੋ ਗਿਆ ਸਾਰਾ, ਲੋਕ ਲੂਕ ਤੋੜਤੇ।
ਇਹ ਹੌਸਲੇ ਕਿੱਦਾਂ ਦੇਖਦੇ ਹੋ, ਜਿੱਦਾਂ ਸ਼ਟਰ ਪੱਟਿਆ ਹੋਇਆ ਵਾ?
ਭਾਜੀ, ਇੱਕ ਸਵਾਲ ਇਹ ਵੀ ਹੈਗਾ, ਇੱਕ ਦੁਕਾਨ ਚਲੋ ਮੰਨੀ ਜਾਂਦੀ ਆ, ਤਿੰਨ ਦੁਕਾਨਾਂ ਵਾ, ਠੀਕ ਹੈ, ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਵਾ।
ਹੌਸਲੇ ਵਧੇ ਵਿੱਚ ਚੋਰਾਂ ਦੇ।
ਕੋਈ ਸੀਸੀਟੀਵੀ ਕੈਮਰੇ, ਚਲੋ ਤੁਹਾਡੇ ਡੀਵੀਆਰ ਪੱਟ ਕੇ ਲੈ ਗਏ ਨੇ, ਠੀਕ ਹੈ ਜੀ। 15 ਅਗਸਤ ਨੂੰ ਲੈ ਕੇ ਸਰਚ ਅਭਿਆਨ ਬੜੇ ਚੱਲਦੇ ਪਏ ਸੀਗੇ, ਨਾਕੇ ਬੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਤੇ ਹੁਣ ਜਿਹੜਾ ਕਿ ਕੱਲ ਵਾਲੇ 15 ਅਗਸਤ ਮੁੱਕਿਆ ਤੇ ਨਾਲ ਉਸ ਤੋਂ ਬਾਅਦ ਸਾਰੇ ਠੰਡੇ ਹੋ ਗਏ। ਕਿੱਦਾਂ ਦੇਖਦੇ ਹੋ ਪ੍ਰਸ਼ਾਸਨ ਦੇ ਜਿਹੜੇ ਲਾਅ ਆਫ ਆਰਡਰ?
ਡਿਊਟੀ ਦਿੱਤੀ ਨਾ, ਰੈਸਟ ਕਰਨੀ ਸੀ, ਚਲ ਗਏ ਘਰੋਂ ਘਰੀ।
ਪੁਲਿਸ ਮੌਕੇ ਤੇ ਕਿੰਨੇ ਵਜੇ ਤੁਹਾਨੂੰ ਸਰ, ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸੀ ਕਿ ਚੋਰੀ ਹੋਈ?
ਚੋਰਾਂ ਨੇ ਇਹੀ 6 ਵਜੇ ਪਤਾ ਲੱਗਿਆ, ਮੈਂ ਸੈਰ ਕਰਨ ਗਿਆ ਸੀ ਪਾਰਕ।
ਅੱਛਾ, ਤੇ ਤੁਸੀਂ ਉਦੋਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰ ਦਿੱਤਾ ਸੀਗਾ?
ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ, 2 ਘੰਟੇ ਬਾਅਦ ਆਏ।
ਅੱਛਾ, 2 ਘੰਟੇ ਬਾਅਦ ਪਹੁੰਚੀ ਹੈ ਪ੍ਰਸ਼ਾਸਨ।
2 ਘੰਟੇ ਬਾਅਦ। ਉਹ ਕਹਿੰਦੇ ਕਿ ਅਸੀਂ ਹੋਰ ਵੀ ਕੰਮ ਕਰਦੇ ਪਏ ਸੀ ਥੋੜਾ ਕਿਤੇ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅੱਗੇ ਵੀ ਚੌਂਕ ਦੇ ਉੱਤੇ ਨਸ਼ਾ ਨੁਸ਼ਾ ਮੁੰਡੇ ਕਰਦੇ ਆ ਕੇ ਵਿਕਦੇ ਵੀ ਆ, ਸਭ ਕੁਝ ਹੋ ਰਿਹਾ, ਪਰ ਸ਼ਿਕਾਇਤ ਨਹੀਂ ਕਰੀ ਕੀਤੀ ਪ੍ਰਸ਼ਾਸਨ ਨੂੰ ਇਸ ਬਾਰੇ?
ਭਾਜੀ, ਬਹੁਤ ਕਿਹਾ ਇਹਨਾਂ ਨੂੰ, ਕੰਪਲੇਂਟਾਂ ਵੀ ਗਈਆਂ ਹੋਣੀਆਂ, ਪਰ ਕਾਰਵਾਈ ਤਾਂ ਹੋਈ ਨਹੀਂ, ਜ਼ਮੀਨੀ ਸਤਰ ਤੇ ਕੋਈ ਨਜ਼ਰ ਨਹੀਂ ਆਉਂਦਾ।
ਅੱਛਾ।
ਇੱਥੇ ਜਿਹਨੂੰ ਕਹੋ ਉਹ ਲੜਨ ਨੂੰ ਪੈਂਦਾ।
ਕੈਮਰੇ ਵੀ ਲੱਗੇ ਹੋਏ, ਡਰ ਖੋਫ ਹੀ ਨਹੀਂ ਹੈਗਾ, ਦੇਖੋ ਉਹ ਜਿਹੜੀ ਵਾਰਦਾਤ ਕਰਨ।
ਕੋਈ ਖੋਫ ਨਹੀਂ ਹੈਗਾ।
ਅਸੀਂ ਲੋਕ ਨਹੀਂ ਨਾ ਕਹਿ ਸਕਦੇ, ਅਸੀਂ ਲੋਕ ਨਹੀਂ ਕਹਿ ਸਕਦੇ।
ਨਹੀਂ ਨਿਕਲ ਸਕਦੀ ਕੋਈ, ਮੈਂ ਕਹਿੰਦਾ ਪੁੱਛੋ ਬੁਰਾ ਹਾਲ, ਕੋਈ ਲਾਈਟਾਂ ਹੈ ਨਹੀਂ ਸੜਕਾਂ ਤੇ।
ਬਿਲਕੁਲ।
ਖੱਡੇ ਇੰਨੇ ਨੇ ਪਏ ਨੇ।
ਮਹੀਨੇ
ਕਰਦੇ ਨੇ, ਕੋਈ ਸੁਣਵਾਈ ਨਹੀਂ। ਆ 3 ਮਹੀਨੇ ਹੋ ਗਏ ਕੰਪਲੇਂਟਾਂ ਕਰਦੇ ਨੂੰ, ਚੌਂਕ ਦੇ ਵਿੱਚ ਖੱਡਾ ਪਿਆ, ਪਾਣੀ ਇਕੱਠਾ ਉੱਥੇ ਹੁੰਦਾ।
ਡੇਢ ਕੁ ਮਹੀਨੇ ਪਹਿਲਾਂ ਵੀ ਵਾਰਦਾਤ ਹੋਈ ਸੀ ਕਿ ਫੈਮਿਲੀ ਜਾ ਰਹੀ ਸੀ, ਕਾਫੀ ਲੋਕਾਂ ਨੂੰ ਕੁੱਟਿਆ ਗਿਆ ਸੀਗਾ।
ਕੁੱਟੇ, ਲੁੱਟ ਖੋਹ ਹੋਈ ਇੱਥੇ। ਇੱਥੇ ਹੈ ਹੀ ਬਸ ਆਪਣੇ ਕਾਲਾ ਸਿੰਘਾ ਰੋਡ ਤੇ ਚੁੰਗੀ ਤੇ ਬੁਰਾ ਹਾਲ ਹੈ।
ਰਾਤ ਨੂੰ ਪੁਲਿਸ ਨਹੀਂ ਗਸ਼ਤ ਰੱਖਦੀ, ਪੀਸੀਆਰ ਦੀਆਂ ਟੀਮਾਂ ਇੱਥੇ?
ਪੀਸੀਆਰ ਘੁੰਮਦੀ ਹੈ, ਬਾਕੀ ਪਤਾ ਹੁਣ ਕੁਛ ਨਹੀਂ ਹੈ ਕੀ ਕਰਦੇ ਕੀ ਨਹੀਂ ਕਰਦੇ।
ਅੱਛਾ।
ਕੀ ਮੰਗ ਮੰਗਦੇ ਸਰ ਪ੍ਰਸ਼ਾਸਨ?
ਮੰਗ ਭਾਈ ਇਹੀ ਹੈ ਕਿ ਪ੍ਰਸ਼ਾਸਨ ਅੱਗੇ ਕਿ ਇੱਥੇ ਚੋਰਾਂ ਦੇ ਨੱਥ ਪਾਈ ਜਾਵੇ, ਨਸ਼ੇੜੀਆਂ ਨੂੰ ਇੱਥੇ ਚੱਕਿਆ ਜਾਵੇ। ਬਸ ਇਹੀ ਹੈ ਮੰਗ ਹੈ ਜੀ।
ਠੀਕ ਹੈ। ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਗਗਨ ਜੀ।
ਕੀ ਹੋਇਆ ਕੀ ਜੀ ਭਾਜੀ?
ਭਾਈ, ਰਾਤੀ 11 ਵਜੇ ਗਏ ਆ ਘਰ। ਫਿਰ ਫੋਨ ਆਇਆ 6, 6:15 ਵਜੇ ਕਿ ਤੁਹਾਡੇ ਤਾਲੇ ਟੁੱਟੇ। ਅਸੀਂ ਆਏ, ਕੋਈ ਸ਼ਟਰ ਟੁੱਟਿਆ ਹੋਇਆ, ਸਭ ਕੁਛ ਟੁੱਟਿਆ ਹੋਇਆ। ਅੰਦਰ ਐਲਈਡੀ ਨਹੀਂ ਹੈਗੀ, ਪੈਸੇ ਸੀ 1800 ਰੁਪਈਆ।
ਅੱਛਾ ਜੀ।
ਫੋਨ ਪਿਆ ਸੀ।
ਅੱਛਾ ਜੀ।
ਬੰਦਾ ਮੈਨੂੰ ਗੁਆਂਢੀ ਦੇ ਕੇ ਗਿਆ, ਉਹਨੂੰ ਦੇ, ਉਹ ਵੀ ਲੈ ਗਏ ਜੀ। ਰਾਤੀ ਤੋਂ ਦੋ ਬੰਦੇ ਖੜੇ ਸੀ, ਸਾਨੂੰ ਉਹਨਾਂ ਉੱਪਰ ਸ਼ੱਕ ਹੈਗਾ।
ਬੰਦੇ ਪਛਾਣ ਚ ਆ ਤੁਹਾਡੇ?
ਸਾਡੇ ਤੋਂ ਫੋਟੋ ਖਿੱਚੀ ਹੋਈ ਹੈ।
ਆਇਆ ਹੀ ਹੈ।
ਦਿਖਾ ਦਿਓ, ਫੋਟੋ ਦਿਖਾ ਦਿਓ।
ਉਹ ਫੋਟੋ ਤੁਹਾਨੂੰ ਬਾਹਰ ਪਈ ਨੇ ਮੁੰਡੇ ਉਹ।
ਅੱਛਾ।
ਤੁਹਾਨੂੰ ਵਿਖਾ ਦਿੰਦਾ ਤੁਹਾਨੂੰ। ਸਿੱਧੀ ਗੱਲ ਹੈ ਜੀ, ਅੱਗੇ ਦੋ ਇੱਕ ਅੱਗੇ ਵੀ ਕਦੇ ਚੋਰੀ ਹੋਈ, ਫਿਰ ਦੁਬਾਰਾ ਚੋਰੀ ਹੋਈ। ਤੇ ਦੋ ਵਾਰੀ ਚੋਰੀ ਹੋ ਗਈ। ਅਸੀਂ ਤੇ ਪਰੇਸ਼ਾਨ ਹੋ ਗਏ ਜੀ ਇਹਨਾਂ ਚੋਰਾਂ।
ਤੁਸੀਂ 6 ਵਜੇ ਪਹੁੰਚੇ ਸੀਗੇ?
ਅਸੀਂ 6:15 ਵਜੇ ਪਹੁੰਚੇ।
ਅੱਛਾ, ਤੇ ਪੁਲਿਸ ਨੂੰ ਫੋਨ ਕਰ ਦਿੱਤਾ ਗਿਆ ਸੀਗਾ?
ਕਰਤਾ ਜੀ।
ਮੌਕੇ ਤੇ ਆਈ ਸੀ ਪੁਲਿਸ?
ਮੌਕੇ ਤੇ ਨਹੀਂ ਆਈ, ਅੱਧਾ ਪੌਣਾ ਘੰਟਾ ਲੇਟ ਆਈ, 2 ਘੰਟਾ ਲੇਟ ਆਈ।
2 ਘੰਟੇ ਲੇਟ ਆਈ ਹੈ।
ਘੰਟਾ 2 ਘੰਟੇ ਲੇਟ ਆਈ, ਚਲੋ ਆਪੇ ਉਹ ਕੰਮ ਕਰਦੇ, ਸਾਨੂੰ ਪਤਾ ਕੀ ਕੀ ਕੰਮ ਕਰਦੇ ਨੇ, ਕੀ ਨਹੀਂ ਕਰਦੇ।
ਨਹੀਂ ਸਰ, ਇੱਕ ਵੱਡਾ ਸਵਾਲ ਹੈ, ਜੇ ਕੋਈ ਇੱਥੇ ਵੱਡੀ ਵਾਰਦਾਤ ਹੋ ਜਾਵੇ, ਜੇ 2-2 ਘੰਟੇ ਬਾਅਦ ਪੁਲਿਸ ਪਹੁੰਚੇਗੀ ਤੇ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਨੱਥ ਪਾਈ ਜਾਏਗੀ?
ਇਹ ਤੇ ਆਪਾਂ ਨੂੰ ਸਮਝ ਨਹੀਂ ਕੋਈ ਕੋਈ ਸੁੱਕਦਾ ਪਿਆ ਕਿ ਸਾਡੇ ਦੂਜੇ ਦੀ ਚੋਰੀ ਹੋ ਗਈ ਹੈ, ਸਾਡੀ ਤਾਂ ਸੇਫਟੀ ਹੈ ਨਹੀਂ ਨਾ ਕੋਈ ਵੀ। ਕੋਈ ਸੇਫਟੀ ਨਹੀਂ ਹੈਗੀ। ਦੂਜੀ ਦੀ ਚੋਰੀ ਹੋ ਗਈ, ਇੱਕ ਨਹੀਂ ਦੂਜੀ ਦੀ ਹੋ ਗਈ।
ਕਾਫੀ ਜਿਹੜੀ ਪੁਲਿਸ ਹਾਲੇ 15 ਅਗਸਤ ਹਲੇ ਕੱਲ੍ਹ ਤੇ ਨਿਕਲਿਆ, 16 ਅਗਸਤ ਹੋਈ ਹੈ। 16 ਅਗਸਤ, 15 ਅਗਸਤ ਤੋਂ ਬਾਅਦ ਜਿਹੜਾ ਕਿ ਚਾਲੂ ਹੋ ਗਿਆ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਨਾਕੇ ਨੂਕੇ ਬਥੇਰੇ ਲਗਾਏ ਜਾ ਰਹੇ ਸੀਗੇ, ਉਸ ਤੋਂ ਬਾਅਦ ਜਿਹੜਾ ਕਿ ਨਾਕੇ ਵੀ ਬਿਲਕੁਲ ਬੰਦ।
ਇਹ ਚਾਲੂ ਹੋ ਗਿਆ ਜੀ। ਕੋਈ ਪੁੱਛ ਹੁੰਦੀ ਨਹੀਂ ਇੱਥੇ, ਕੋਈ ਨਾਕਾ ਨਹੀਂ ਹੁੰਦਾ ਜੀ। ਜਿਹੜੇ ਇੱਥੇ ਨਾਕਾ ਲੱਗਣਾ 5-6 ਵਜੇ, ਉਹ ਚਲਾਨ ਕੱਟ ਕੇ ਚੱਲ ਜਾਂਦੇ ਆ। ਉਸ ਤੋਂ ਬਾਅਦ ਕੋਈ ਇੱਥੇ ਬੰਦਾ ਨਹੀਂ ਲੱਭਦਾ ਪੁਲਿਸ ਵਾਲਾ।
ਡੇਢ ਕੁ ਮਹੀਨਾ ਪਹਿਲਾਂ ਵੀ ਇੱਥੇ ਇੱਕ ਲੜਾਈ ਹੋਈ ਸੀਗੀ, ਫੈਮਿਲੀ ਨੂੰ ਜਿਹੜਾ ਕਿ ਕਾਫੀ ਵਿਅਕਤੀਆਂ ਵੱਲੋਂ ਕੁੱਟਿਆ ਗਿਆ ਸੀਗਾ ਉਹ।
ਬਾਹਰ ਦੇ ਬੰਦੇ ਸੀ, ਸਾਨੂੰ ਨਹੀਂ ਪਤਾ ਕਿਹੜੇ ਬੰਦੇ ਸਾਡੇ ਸਾਹਮਣੇ ਲੜਾਈ ਹੋਈ ਸੀ, ਕਿਹੜੇ ਬੰਦੇ ਕਿਹੜੇ ਨਹੀਂ ਸੀ, ਸਾਨੂੰ ਨਹੀਂ ਪਤਾ।
ਕਿੱਦਾਂ ਦੇਖਦੇ ਹੋ ਜਿਹੜੇ ਕਿ ਗੁੰਡਾਗਰਦੀ ਦੇ ਚੋਰਾਂ ਦੇ ਜਿਹੜੇ ਹੌਸਲੇ ਵਧਦੇ ਨਜ਼ਰ ਆ ਰਹੇ ਨੇ ਤੇ?
ਕੀ ਕਰ ਸਕਦੇ ਭਾਈ, ਇੱਥੇ ਤਾਂ ਸਾਨੂੰ ਆਪ ਹੀ ਪਰੇਸ਼ਾਨ ਹੋਏ ਸਵੇਰ ਦੇ ਅਸੀਂ ਕਿ ਆਪ ਪਰੇਸ਼ਾਨ ਹੋਏ। ਜੇ ਦੂਜੀ ਚੋਰੀ ਹੋ ਗਈ, ਅੱਗੋਂ ਸਾਡਾ ਕੀ ਬਣੇਗਾ? ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਉੱਥੋਂ 10 ਰੁਪਏ ਘਰ ਤੋਂ ਜਾ ਸਕਦੇ। ਅਸੀਂ ਤੇ ਬਹੁਤ ਜ਼ਿਆਦਾ ਬਣਾਉਣੇ। ਇੱਕ ਚੌਂਕ ਦੇ ਵਿੱਚ ਇੱਕ ਰੇਹੜੀਆਂ ਲੱਗਦੀਆਂ, ਬਹੁਤ ਜ਼ਿਆਦਾ ਰਸ਼ ਪੈਂਦਾ, ਉੱਥੇ ਬੰਦੇ ਖੜੇ ਹੁੰਦੇ ਆ, ਰੇਹੜੀਆਂ ਵੀ ਲੱਗਦੀਆਂ, ਚਾਹ ਦੀ ਦੁਕਾਨ ਤੇ ਵੀ ਬੰਦੇ ਬਹਿੰਦੇ ਆ, ਦੁਕਾਨ ਰੇਹੜੀਆਂ ਤੇ ਵੀ ਬਹਿੰਦੇ ਆ, ਕੋਈ ਪਤਾ ਨਹੀਂ ਵੀ ਕਿੱਥੇ ਬਹਿੰਦੇ ਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਮੰਗਦੇ ਹੋ?
ਮੰਗ ਹੈ ਵੀ ਇੱਥੇ ਜਿਹੜੇ ਬੰਦੇ ਬਹਿੰਦੇ ਆ ਆਣ ਕੇ, ਤੇ ਇੱਥੇ ਆਣ ਕੇ ਬਹਿੰਦੇ ਨਸ਼ੇ ਵਾਲੇ ਬਹਿੰਦੇ ਆ, ਉਹ ਚੱਕਰ ਆ ਕੇ ਬੰਦੇ ਸਾਡੀ ਸੇਫਟੀ ਕਰੇ ਕੋਈ।
ਅੱਛਾ।
ਇੱਥੇ ਹੋ ਗਏ, ਗੁੰਡਾਗਰਦੀ ਇੱਥੇ ਹੁੰਦੀ ਆ, ਆ ਕੈਪਸੂਲ ਗੋਲੀਆਂ ਇੱਥੇ ਵਿਕਦੀਆਂ, ਖਾਂਦੇ ਵੀ ਆ ਜਾਂ ਜਿੰਨੇ ਜਾਂ
ਦੁਕਾਨਦਾਰ ਪਹਿਲਾਂ ਕਿਉਂ ਨਹੀਂ ਆਵਾਜ਼ ਆਈ ਇੱਥੇ ਨਸ਼ਾ ਵਗੈਰਾ ਕਰਦੇ?
ਆਈ ਹੈ ਦੁਕਾਨ।
ਕਿਉਂ ਨਹੀਂ ਨੱਥ ਪਾਈ ਜਾਂਦੀ?
ਉਹ ਇਹ ਤੇ ਪ੍ਰਸ਼ਾਸਨ ਨੂੰ ਪਤਾ ਨਾ ਜੀ, ਸਾਨੂੰ ਨਹੀਂ ਪਤਾ।
ਰਾਤ ਨੂੰ
ਇਹਦੇ ਜਿੰਨੇ ਵੀ ਦੁਕਾਨਦਾਰ ਹੈਗੇ ਨੇ ਇੱਥੇ, ਸਾਰਿਆਂ ਨੇ ਤਕਰੀਬਨ ਕੰਪਲੇਂਟਾਂ ਦਿੱਤੀਆਂ।
ਰੋਡ ਆਵਾਜਾਈ ਵੀ ਚੱਲਦੀ ਰਾਤ ਨੂੰ, ਫਿਰ ਕਿੱਦਾਂ ਦੇਖੋ?
ਬਹੁਤ ਹੈਗੀ ਆ, ਰਾਤ ਨੂੰ ਕੋਈ ਨਹੀਂ ਹੁੰਦਾ, ਕੋਈ ਪੁਲਿਸ ਵਾਲਾ ਨਹੀਂ ਹੁੰਦਾ, ਜਿੰਨੇ ਲੋਕ ਆਉਂਦੇ ਆ ਜੋ ਆਪਣੇ ਚਲਾ ਕੇ ਕਰਦੇ।
ਜਲੰਧਰ ਵੈਸਟ।
ਸਰ, ਕੰਟਰੋਲ ਦੇ ਥਰੂ ਸਾਨੂੰ ਸੂਚਨਾ ਮਿਲੀ ਆ, ਇੱਕ ਤੇ ਭਾਜੀ ਹੈਗੇ ਗਗਨਦੀਪ ਸਿੰਘ ਜੀ।
ਜੀ।
ਤੇ ਤੁਸੀਂ ਕਿਸ ਤਰ੍ਹਾਂ ਦਾ ਪਿੱਛੇ ਇੱਕ ਸਾਰਾ ਉਹ ਗਗਨਦੀਪ ਤੇ ਇੱਕ ਸਰ ਇੱਕ ਨਰਿੰਦਰ ਨੰਦਾ ਇਹਨਾਂ ਦਾ ਨਾਮ।
ਜੀ।
ਇਹਨਾਂ ਦੀ ਰਾਤ ਨੂੰ ਦੁਕਾਨਾਂ ਦੇ ਤਾਲੇ ਤੋੜ ਕੇ ਇਹਨਾਂ ਵਿੱਚੋਂ ਜਿਹੜੇ ਹੈਗੇ ਗਗਨਦੀਪ ਸਾਹਿਬ, ਇਹਨਾਂ ਦੇ 15,000 ਰੁਪਇਆ ਗਿਆ ਤੇ ਡੀਵੀਆਰ ਲੈ ਗਿਆ ਨਾਲ, ਪੱਟੀ ਕੈਮਰੇ ਲੱਗੇ ਨਾਲ ਹੀ ਡੀਵੀਆਰ ਸੀ।
ਜੀ।
ਤੇ ਇਹਨਾਂ ਇਹ ਸਾਡੇ ਬਿਆਨ ਦੇ ਮੁਤਾਬਕ ਇਹ ਆ ਵੀ ਇਹਨਾਂ ਦੁਕਾਨ ਤੇ 1800 ਰੁਪਇਆ ਤੇ ਇਹਨਾਂ ਦੀ ਐਲਸੀਡੀ।
ਇੱਕ ਫੋਨ ਲੈ ਗਿਆ ਤੇ ਮੈਂ ਇਹਨੂੰ ਦਰਖਾਸਤ ਲਿਖੀ ਆ, ਬਿਆਨ ਲਿਖ ਲਿਆ ਵਾ, ਪਰਚਾ ਦੇ ਦਿੱਤਾ।
ਜੀ।
ਪਰਚਾ ਦੇਖ ਕੇ ਅੱਗੇ ਸਾਰੇ ਜਿੱਦਾਂ ਵੀ ਜਿਹੜੀ ਹਰੇਕ ਟੈਕਨੀਕਲ ਐਂਗਲ ਜਿਹੜੀ ਤਫਤੀਸ਼ ਕਰਕੇ ਜਾਂ ਕਰਦੇ ਹਾਂ, ਇਹ ਜ਼ਰੂਰੀ ਵੀ ਹੈ। ਕਿਉਂਕਿ ਕਾਰਨ ਇਦਾਂ ਵੀ ਇਹ ਸ਼ਰੇਆਮ ਹੋ ਗਈ ਹੈ ਤੇ ਇਹਨੂੰ ਜਿੱਦਾਂ ਵੀ ਰੋਕਣਾ ਸਾਡਾ ਡਿਊਟੀ ਹੈ।
ਜੀ।
ਜਲਦੀ ਰੋਕੋ।
ਸਰ, ਤਿੰਨ ਦੁਕਾਨਾਂ ਨੂੰ ਬਣਾਇਆ ਗਿਆ ਨਿਸ਼ਾਨਾ, ਪਰ ਦੋ ਦੁਕਾਨਾਂ ਦੀ ਜਿਹੜੀ ਲੁੱਟ ਹੋ ਚੁੱਕੀ ਹੈ ਤੇ
ਇਸੇ ਤਾਂ ਜਦੋਂ ਮਾਲਕ ਆਉਂਦਾ ਮੈਂ ਉਹਦੇ ਲਿਖ ਦਿੰਦਾ, ਫਿਲਹਾਲ ਦੋ ਆਏ ਨੇ।
ਅੱਛਾ, ਤੁਹਾਡੇ ਕੋਲ ਦੋ ਆਏ ਆ ਜੀ।
ਆਪਾਂ ਕਿਸੇ ਹੋਰ ਥਰਡ ਪਾਰਟੀ ਦੇ ਬਿਆਨ ਤੇ ਨਹੀਂ ਕਰ ਸਕਦੇ ਕਾਰਵਾਈ।
ਨਹੀਂ ਸਰ, ਤੁਸੀਂ ਮੌਕੇ ਤੇ ਆਏ, ਤੁਸੀਂ ਦੇਖਿਆ ਨਹੀਂ ਕਿ ਤੀਸਰੀ ਦੁਕਾਨ ਦੇ ਵੀ ਤਾਲੇ ਟੁੱਟੇ ਪਏ ਨੇ ਜੀ?
ਆ ਜਾਣਾ ਮੇਰੇ। ਤੁਸੀਂ ਗੱਲ 'ਚ ਵਲ ਪਾਉਂਦੇ ਆ, ਜਿੰਨਾ ਚਿਰ ਕੰਪਲੇਂਟਡ ਮੇਰੇ ਸਾਹਮਣੇ ਨਹੀਂ ਆਉਂਦਾ।
ਅਸੀਂ ਗੱਲ 'ਚ ਵੱਲ ਨਹੀਂ ਪਾਉਂਦੇ, ਅਸੀਂ ਤੁਹਾਡੇ ਕੋਲ ਸਵਾਲ ਲੈ ਰਹੇ ਹਾਂ ਜੀ।
ਮੇਰੀ ਗੱਲ ਸੁਣੋ।
ਹਾਂਜੀ।
ਤੀਸਰਾ ਬੰਦਾ ਹੈਗਾ ਇੱਥੇ?
ਅਸੀਂ ਤੁਹਾਨੂੰ ਸਵਾਲ ਪੁੱਛ ਰਹੇ ਹਾਂ, ਤੁਸੀਂ ਉਹਦਾ ਜਵਾਬ ਦੇ ਦਿਓ।
ਸਵਾਲ ਦਾ ਹੀ ਜਵਾਬ ਮੈਂ ਦੇ ਰਿਹਾ, ਤੀਸਰਾ ਬੰਦਾ ਹੈਗਾ, ਜਿੰਨਾ ਚਿਰ ਕੋਈ ਕੰਪਲੇਂਟ ਨਹੀਂ, ਇਸ ਚੀਜ਼ ਨੂੰ ਮੈਂ ਬਿਨਾਂ ਕੰਪਲੇਂਟ ਤੋਂ ਕੋਰਟ 'ਚ ਲੈ ਜਾਊ ਚੱਕ ਕੇ?
ਆਪਾਂ ਕੋਰਟ ਦੀ ਗੱਲ ਤਾਂ ਕਰਦੇ ਨਹੀਂ ਪਏ, ਤੁਹਾਡੇ ਕੋਲ ਸਵਾਲ ਪੁੱਛ ਰਹੇ ਹਾਂ ਜੀ।
ਇਨਫੋਰਮੇਸ਼ਨ ਆਈ, ਫਿਲਹਾਲ ਮੈਂ ਨਹੀਂ ਦੱਸ ਸਕਦਾ, ਆਪਣੇ ਕੋਲੋਂ ਦੱਸ ਦਵਾਂ।
ਮੈਂ ਤੁਹਾਨੂੰ ਕੀ ਕਹਿ ਰਿਹਾ, ਤੁਸੀਂ ਮੇਰਾ ਸਵਾਲ ਜਿਹੜਾ ਸਵਾਲ
ਪੁਲਿਸ ਲਿਖਣ ਦੋ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਭਾਜੀ, ਮੈਂ ਦੱਸ ਚੁੱਕਾ ਇੱਕ ਵਾਰੀ ਵੀ ਲੰਬੀ ਮੈਂ ਬਾਈਟ ਨਹੀਂ ਦੇ ਸਕਦਾ, ਜਿੰਨੀ ਗੱਲ ਹੋਈ ਮੈਂ ਦੱਸਤੀ ਆ। ਸਾਰੀ ਦੱਸਤੀ ਆ ਤੁਹਾਨੂੰ, ਠੀਕ ਹੈ ਜੀ? ਮੈਂ ਹੁਣ ਅੱਗੇ ਕਾਰਵਾਈ ਪੁਲਿਸ ਲਿਖ ਲਾਂ, FIR ਦੇਣ ਲੱਗਾ ਮੈਂ।
ਕੋਈ ਸੀਸੀਟੀਵੀ ਕੈਮਰੇ ਸਾਹਮਣੇ ਆਏ ਸਰ?
ਭਾਜੀ, ਮੈਂ ਸਾਰਾ ਤੁਹਾਨੂੰ ਦੱਸ ਚੁੱਕਾ ਵਾਂ, ਵਾਰ-ਵਾਰ ਮੈਨੂੰ ਕੁਐਸਚਨ ਕਰਕੇ ਮੇਰੀ ਡਿਊਟੀ ਦੇ ਵਿੱਚ ਵੀ ਨਾ ਪਾਓ।
ਸਰ, ਸਾਡਾ ਵਿਘਨ, ਆਪਾਂ ਵਿਘਨ ਕੀ ਪਾ ਰਹੇ, ਦੱਸੋ ਮੈਨੂੰ।
ਉਲਝਾ ਨਾ। ਮੈਂ ਕੰਮ ਕਰ ਰਿਹਾ, ਮੈਨੂੰ ਹੁਣ ਕੰਮ ਕਰਨ ਦੇ ਬਸ ਹੁਣ।
ਤੁਸੀਂ ਕੰਮ ਕਰੋ ਸਰ, ਤੁਸੀਂ ਕੰਮ ਕਰੋ, ਅਸੀਂ ਤੁਹਾਨੂੰ ਥੋੜਾ ਉਲਝਾ ਰਹੇ ਹਾਂ ਕੁਝ ਵੀ।